ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਨਮ ਸਾਖੀ ਭਾਈ ਬਾਲੇ ਵਾਲੀ। ਇਸ ਸਾਖੀ ਦੇ ਵਿੱਚ ਤੁਸੀਂ ਸਰਵਣ ਕਰੋਗੇ ਕਿਵੇਂ ਪੰਡਤ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਾਖੀ ਹੋਈ, ਜਿਸ ਦੇ ਵਿੱਚ ਜਦੋਂ ਉਹਨਾਂ ਨੂੰ ਜਨੇਊ ਪਾਉਣ ਲੱਗੇ ਸੀ। ਆਓ ਅੱਗੇ ਸਰਵਣ ਕਰਦੇ ਹਾਂ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੌ ਵਰ੍ਹਿਆਂ ਦੇ ਹੋਏ, ਜਨੇਊ ਪਾਉਣ ਦੀ ਰੀਤ ਕਰਨ ਵਾਸਤੇ ਮਹਿਤਾ ਕਾਲੂ ਨੇ ਪੁਰੋਹਿਤ ਹਰਦਿਆਲ ਨੂੰ ਬੁਲਾਇਆ। ਪੁਰੋਹਿਤ ਤੋਂ ਭਾਵ ਹੈ ਪੰਡਿਤ। ਸ਼ੁਭ ਮਹੂਰਤ ਦੇਖ ਕੇ ਪੰਡਤ ਜੀ ਨੇ ਸਾਰੀ ਸਮੱਗਰੀ ਮੰਗਵਾਈ। ਜੋ ਜਾਤ ਭਾਈ ਕਾਲੂ ਦੇ ਥੇ, ਸਾਰਿਆਂ ਨੂੰ ਸੱਦਿਆ ਅਤੇ ਬ੍ਰਾਹਮਣ ਵੀ ਉੱਥੇ ਜਿਹੜੇ ਰਹਿੰਦੇ ਸਨ ਨੇੜੇ ਤੇੜੇ, ਉਹਨਾਂ ਨੂੰ ਸੱਦਾ ਦਿੱਤਾ। ਅਤੇ ਬੇਦੀ ਜਾਤ ਦੇ, ਬੇਦੀ ਜਾਤ ਸਾਧ ਸੰਗਤ ਜੀ ਉੱਚੀ ਕੁੱਲ ਬ੍ਰਾਹਮਣ ਦੇ ਵਿੱਚ ਮੰਨੀ ਜਾਂਦੀ ਹੈ। ਕਹਿੰਦੇ ਕਹਾਉਂਦੇ ਨੇੜੇ ਤੇੜੇ ਦੇ ਜੋ ਬੇਦੀ ਜਾਤ ਦੇ ਸਨ, ਸਾਰਿਆਂ ਨੂੰ ਬੁਲਾਇਆ ਅਤੇ ਬ੍ਰਾਹਮਣ ਵੀ ਇਕੱਠੇ ਹੋਏ। ਜੋ ਨੇੜੇ ਤੇੜੇ ਦੇ ਕਹਿੰਦੇ ਕਹਾਉਂਦੇ ਬ੍ਰਾਹਮਣ ਸਨ, ਸਾਰੇ ਇਕੱਠੇ ਹੋਏ, ਕਾਫੀ ਇਕੱਠ ਹੋ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਨੇਊ ਪਾਉਣ ਲੱਗੇ। ਅਸਥਾਨ ਤੇ ਸਾਧ ਸੰਗਤ ਜੀ, ਜਿਸ ਸਥਾਨ ਤੇ ਉਹਨਾਂ ਨੂੰ ਜਨੇਊ ਪਾਉਣਾ ਸੀ, ਉੱਥੇ ਸਾਰੇ ਲੇਪਨ ਕਰਨ ਲੱਗੇ। ਬਾਅਦ ਵਿੱਚ ਬੇਦੀ ਵੰਸ਼ ਦੇ ਸਾਰੇ ਭਾਈ ਤੇ ਬ੍ਰਾਹਮਣ ਜੋ ਵੇਦ ਵੇਦ ਦੇ ਗਿਆਤਾ ਸੀ, ਸਾਰੇ ਇਕੱਠੇ ਹੋ ਕੇ ਬੈਠ ਗਏ ਅਤੇ ਸਾਰਿਆਂ ਦਾ ਧਿਆਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਲ ਸੀ। ਬਾਬਾ ਨਾਨਕ ਜੀ ਕੋ ਇਸ਼ਨਾਨ ਕਰਵਾਇਆ, ਬੁਲਵਾਇਆ ਤਾਂ ਬਾਬਾ ਜੀ ਇਸ਼ਨਾਨ ਕਰਕੇ ਆ ਕੇ ਜਨੇਊ ਪਾਉਣ ਵਾਲੇ ਸਥਾਨ ਦੇ ਉੱਪਰ ਬੈਠ ਗਏ। ਇਸ ਤਰ੍ਹਾਂ ਸੋਭ ਰਹੇ ਸਨ ਜਿੱਦਾਂ ਤਾਰਾ ਮੰਡਲ ਦੇ ਵਿੱਚ ਕੋਈ ਚੰਦਰਮਾ ਸੋਭਾ ਪਾਉਂਦਾ ਹੈ। ਪੰਡਤ ਨੇ ਛਤਰੀਆਂ ਕੀ ਰੀਤ ਵੇਦ ਬਹਿਤ ਸਭ ਕਰਵਾਈ। ਜੋ ਪੁਰਾਤਨ ਰੀਤ ਕੁਲਾਂ ਦੀ ਸੀ, ਉਹ ਸਭ ਸਿਖਾਣੇ ਲੱਗਾ। ਸੰਧਿਆ, ਤਰਪਣ, ਸਿੱਖਾ, ਸੂਤ, ਧੋਤੀ, ਜਨੇਊ, ਮਾਲਾ, ਤਿਲਕ, ਖੱਟ ਕਰਮ ਗੁਰੂ ਜੀ ਨੂੰ ਸਿਖਾਉਣ ਲੱਗਾ ਕਿ ਕਿਵੇਂ ਧੋਤੀ ਪਹਿਨਣੀ ਹੈ, ਜਨੇਊ ਪਾ ਕੇ ਰੱਖਣਾ ਹੈ, ਕਿਵੇਂ ਤਿਲਕ ਲਾਉਣਾ ਹੈ, ਸਾਰਾ ਕੁਝ ਸਮਝਾਉਣ ਲੱਗ ਗਿਆ। ਸਰਬ ਸਮਰੱਥ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮੁਕਤ ਭੁਗਤ ਕੇ ਦੇਣ ਵਾਲੇ ਪੰਡਤ ਨੂੰ ਕਹਿਣ ਲੱਗੇ, ਮਿਸਰ ਜੀ, ਇਸ ਜਨੇਊ ਦੇ ਪਾਏ ਤੇ ਕਿਆ ਅਧਿਕਤਾ ਹੁੰਦੀ ਹੈ? ਕਹਿਣ ਤੋਂ ਭਾਵ ਹੈ, ਮਹਾਰਾਜ ਜੀ ਪੰਡਤ ਨੂੰ ਪੁੱਛਣ ਲੱਗੇ ਕਿ ਜਨੇਊ ਪਾਉਣ ਦੇ ਨਾਲ ਕੀ ਵਾਧਾ ਹੁੰਦਾ ਹੈ?
ਇਸ ਦਾ ਕੀ ਧਰਮ ਹੈ ਅਤੇ ਕਿਹੜੀ ਪਦਵੀ ਮਿਲਦੀ ਹੈ, ਇਸ ਦੇ ਪਹਿਨਣ ਨਾਲ ਕਿਹੜੀ ਊਨਤਾ ਹੁੰਦੀ ਹੈ? ਤਾਂ ਹਰਦਿਆਲ ਜੀ ਬੋਲੇ, ਇਸ ਜਨੇਊ ਦੇ ਪਹਿਰਨੇ ਬਿਨਾਂ ਅਪਵਿੱਤਰ ਹੁੰਦਾ ਹੈ। ਕਹਿਣ ਤੋਂ ਭਾਵ ਹੈ ਕਿ ਇਹ ਜਨੇਊ ਦੇ ਪਾਉਣ ਤੋਂ ਬਿਨਾਂ ਇਨਸਾਨ ਪ- ਅਪਵਿੱਤਰ ਹੈ, ਪਵਿੱਤਰ ਨਹੀਂ ਮੰਨਿਆ ਜਾਂਦਾ, ਚੌਂਕੇ ਦਾ ਅਧਿਕਾਰੀ ਨਹੀਂ ਹੁੰਦਾ, ਅਪਵਿੱਤਰ ਰਹਿੰਦਾ ਹੈ। ਜਬ ਵੇਦ ਕੀ ਵਿਧ ਪੂਰਬਕ ਖੱਤਰੀ ਬ੍ਰਾਹਮਣ ਇਸ ਜਨੇਊ ਨੂੰ ਪਹਿਨਦੇ ਹਨ, ਤਦ ਸਭ ਕਰਮ ਧਰਮ ਦੇ ਅਧਿਕਾਰੀ ਹੁੰਦੇ ਹਨ। ਤਾਂ ਫਿਰ ਗੁਰੂ ਜੀ ਕਿਹਾ, ਸੁਣੋ ਪੰਡਤ ਜੀ, ਖੱਤਰੀ ਬ੍ਰਾਹਮਣ ਹੋ ਕੇ ਜਨੇਊ ਗਲ ਪਾਇਆ ਔਰ ਬੁਰੇ ਕਰਮ ਕਰਨ ਦੀ ਥਾਂ ਨਾ ਟਲਿਆ। ਕਹਿਣ ਤੋਂ ਭਾਵ ਕਿ ਜਨੇਊ ਗਲ ਦੇ ਵਿੱਚ ਪਾ ਵੀ ਲਿਆ ਤੇ ਬੁਰੇ ਕਰਮ ਕਰਨ ਦੀ ਥਾਂ ਨਾ ਟਲਿਆ, ਖੋਟੇ ਕਰਮ ਕਰਦਾ ਹੀ ਰਿਹਾ, ਤਾਂ ਬ੍ਰਾਹਮਣ ਖੱਤਰੀ ਜਨੇਊ ਪਾ ਕੇ ਬਾਹਰਲੇ ਧਰਮ ਨੂੰ ਕੀ ਕਰੇਗਾ? ਧਨ ਦੇ ਨਾਸ ਤੇ ਹਿੰਸਾ, ਧਰੋਹ, ਅਧਰਮ, ਅੰਤ ਪਰਯੰਤ ਦੁਸ਼ਟਤਾ, ਝੂਠ, ਚੁਗਲੀ ਕੀਤੀ, ਫੇਰ ਉਹ ਖੱਤਰੀ ਬ੍ਰਾਹਮਣ ਨਹੀਂ ਚੰਡਾਲ ਹੈ। ਅੰਤ ਨੂੰ ਜਮਰਾਜ ਦੀ ਸਾਸਨਾ ਪਾਵੇਗਾ। ਤਿਸ ਨੂੰ ਜਨੇਊ ਪਾਏ ਕਰ ਕਿਆ ਫਲ ਹੋਇਆ? ਜੋ ਇੱਥੇ ਪਾਪ ਕਰੇਗਾ ਨਰਕ ਭੋਗੇਗਾ। ਜਬ ਇਹ ਵਾਰਤਾ ਗੁਰੂ ਜੀ ਨੇ ਕਹੀ ਤਾਂ ਜਿੰਨੇ ਵੀ ਲੋਕ ਬੈਠੇ ਹਨ ਸਾਰੇ ਹੈਰਾਨ ਹੋ ਗਏ। ਮਨ ਹੀ ਮਨ ਕਹਿਣ ਲੱਗੇ, ਪਰਮੇਸ਼ਰ ਜੀ, ਅਜੇ ਤਾਂ ਇਹ ਬਾਲਕ ਰੂਪ ਹੈ, ਇਹ ਕਿਹੋ ਜਿਹੀਆਂ ਗੱਲਾਂ ਕਰਦਾ ਹੈ। ਪੰਡਤ ਨੇ ਕਿਹਾ, ਹੇ ਨਾਨਕ ਜੀ, ਉਹ ਕਿਹੜਾ ਜਨੇਊ ਹੈ ਜਿਸ ਜਨੇਊ ਦੇ ਪਾਏ ਤੇ ਇਸ ਪ੍ਰਾਣੀ ਦਾ ਧਰਮ ਰਹਿੰਦਾ ਹੈ? ਤਾਂ ਬਾਬੇ ਜੀ ਨੇ ਇੱਕ ਸ਼ਲੋਕ ਕਿਹਾ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ। ਨਾ ਇਹ ਟੁੱਟੇ ਨਾ ਮਲ ਲਗੈ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਇਸ ਦਾ ਅਰਥ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਸੁਣੋ ਪੰਡਤ ਜੀ, ਦੇਹੀ ਦਾ ਧਰਮ ਜਨੇਊ ਪਾਏ ਤੇ ਤਾਂ ਰਹਿੰਦਾ ਹੈ ਜੋ ਦਇਆ ਦੀ ਕਪਾਹ ਕਰੇ ਅਤੇ ਸੰਤੋਖ ਦਾ ਸੂਤ ਕਰੇ ਔਰ ਸੱਤ ਦਾ ਵੱਟ ਚੜਾਵੇ ਔਰ ਜਤ ਦੀਆਂ ਗੰਢੀ ਦੇਵੇ।
ਤਾਂ ਇਸ ਦੇ ਅੰਦਰ ਦਇਆ ਸੰਤੋਖ ਦਾ ਜਨੇਊ ਪਵੇ। ਤਾਂ ਤੱਗ ਅਤੇ ਸੁਣੋ ਪੰਡਤ ਜੀ, ਇਸ ਕਪਾਹ ਦਾ ਜਨੇਊ ਤਾਂ ਮੇਰੇ ਕੰਮ ਨਹੀਂ, ਪਰ ਕਪਾਹ ਦਾ ਸੂਤ ਵੱਟ ਕੇ ਕਾਹੇ ਕੋ ਗਵਾ ਕਿਉਂ ਗਵਾ ਰਹੇ ਹੋ? ਕਿਉਂ ਤੁਸੀਂ ਕਪਾਹ ਦੇ ਇੰਨੇ ਸੂਤ ਕੱਟ ਕੱਟ ਕੇ, ਜਨੇਊ ਬਣਾ ਬਣਾ ਕੇ ਕਪਾਹ ਵਿਅਰਥ ਗਵਾ ਰਹੇ ਹੋ? ਇਹ ਕਪਾਹ ਦਾ ਵੱਟਿਆ ਹੋਇਆ ਸੂਤ ਕਿਸੇ ਕੰਮ ਨਹੀਂ। ਇਸ ਕਪਾਹ ਦਾ ਸੂਤ ਅੱਗ ਵਿੱਚ ਪਾਇਆ ਜਲ ਜਾਂਦਾ ਹੈ, ਪਰ ਗਲ ਪਾਏ ਤੇ ਮੈਲ ਲੱਗ ਕਰ ਪੁਰਾਣਾ ਹੋਏ ਕੇ ਟੁੱਟ ਜਾਂਦਾ ਹੈ। ਅਤੇ ਦਇਆ ਸੰਤੋਖ ਦਾ ਅਤੇ ਜਤ ਸਤ ਦਾ ਜੋ ਜਨੇਊ ਹੈ, ਉਸ ਨੂੰ ਨਾ ਕਦੀ ਮਲ ਲੱਗਦੀ ਹੈ, ਨਾ ਕਦੇ ਪੁਰਾਣਾ ਹੁੰਦਾ ਹੈ, ਨਾ ਕਦੇ ਟੁੱਟਦਾ ਹੈ। ਸੁਣੋ ਪੰਡਤ ਜੀ, ਧੰਨ ਉਹ ਪੁਰਖ ਹਨ ਜਿਨ੍ਹਾਂ ਨੇ ਦਇਆ ਸੰਤੋਖ ਜਤ ਸਤ ਵਾਲਾ ਜਨੇਊ ਪਾਇਆ ਹੈ। ਪੰਡਤ ਜੀ, ਇਹ ਕਪਾਹ ਵਾਲਾ ਜਨੇਊ ਕੁਛ ਨਹੀਂ, ਤਾਂ ਇਹ ਜਨੇਊ ਸਭ ਝੂਠੇ ਹਨ। ਜੇ ਤਾਂ ਉਹ ਸੱਚ ਦਾ ਜਨੇਊ ਤੇਰੇ ਪਾਸ ਹੈ ਤਾਂ ਤੂੰ ਮੇਰੇ ਗਲ ਪਾ, ਨਹੀਂ ਤੇ ਨਾ ਪਾ। ਪੰਡਤ ਨੇ ਕਿਹਾ, ਹੇ ਨਾਨਕ ਜੀ, ਇਹ ਜਨੇਊ ਤਾਂ ਅਸਾਂ ਅੱਜ ਨਹੀਂ ਥਾਪਿਆ। ਜੇ ਤਾਂ ਇਹ ਜਨੇਊ ਸਾਡਾ ਕੀਤਾ ਹੋਇਆ ਹੈ ਤਾਂ ਤੂੰ ਸਾਨੂੰ ਮਨ੍ਹੇ ਕਰ, ਪਰ ਇਹ ਜਨੇਊ ਪਿੱਛੇ ਵੀ ਆਦਿ ਅੰਤ ਪਹਿਲਾਂ ਤੋਂ ਹੀ ਚੱਲਦਾ ਆਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਪੰਡਤ ਜੀ, ਇਹ ਜਨੇਊ ਤਾਂ ਇੱਥੇ ਹੀ ਰਹਿ ਜਾਵੇਗਾ, ਅੱਗੇ ਤਾਂ ਨਹੀਂ ਜਾਣਦਾ। ਕਹਿਣ ਤੋਂ ਭਾਵ ਕਿ ਇਹ ਨਾਲ ਥੋੜ੍ਹੀ ਜਾਣਾ ਵਾ, ਇੱਥੇ ਹੀ ਰਹਿ ਜਾਣਾ। ਫਿਰ ਪਾਂਧੇ ਕਿਹਾ, ਪੰਡਤ ਨੇ ਕਿਹਾ, ਨਾਨਕ ਜੀ, ਇਹ ਜਨੇਊ ਤਾਂ ਪਿੱਛੇ ਵੀ ਸਨਕਾਇਦਾ ਦੇ ਆਦਿ ਲੇਕਰ ਪਹਿਨਦੇ ਆਏ ਹਨ, ਤੂੰ ਕਿਉਂ ਮਨ੍ਹਾ ਕਰਦਾ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਹੋਰ ਸ਼ਲੋਕ ਆ, ਸਰਵਣ ਕਰੋ। ਚੌਕੜ ਮੁੱਲ ਅਣਾਇਆ ਬਹਿ ਚੌਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ। ਉਹ ਮੂਆ ਉਹ ਝੜ ਪਿਆ ਵੇਤਗਾ ਗਿਆ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਸੁਣੋ ਪੰਡਤ ਜੀ, ਐਵੇਂ ਹੀ ਗਲ ਵਿੱਚ ਹੈ, ਇਹ ਤਾਂ ਸਭ ਗੱਲਾਂ ਮਨੁੱਖਾਂ ਦੀਆਂ ਥਾਪੀਆਂ ਹੋਈਆਂ ਹਨ। ਆਪ ਹੀ ਮਨੁੱਖਾਂ ਨੇ ਚੌਂਕਾ ਪਾਇਆ, ਆਪ ਹੀ ਮਨੁੱਖਾਂ ਨੂੰ ਚੌਂਕੇ ਵਿੱਚ ਬਿਠਾਇਆ, ਤਾਂ ਆਪੇ ਹੀ ਬ੍ਰਾਹਮਣ ਨੂੰ ਗੁਰੂ ਕਰਕੇ ਸਮਝਿਆ, ਜਨੇਊ ਪਾਇਆ। ਉਸ ਮਨੁੱਖ ਨੇ ਕਿਹਾ, ਇਹ ਬ੍ਰਾਹਮਣ ਮੇਰਾ ਗੁਰੂ ਹੋਏ ਪਹੁੰਚਿਆ ਹੈ, ਜਿਸ ਨੇ ਮੈਨੂੰ ਦੀਖਿਆ ਦੇ ਕਰ ਜਨੇਊ ਪਾਇਆ।
ਸੁਣੋ ਪਾਂਧਾ ਜੀ, ਉਹ ਮਨੁੱਖ ਮਰ ਗਿਆ ਤਾਂ ਉਹ ਜਨੇਊ ਵੀ ਜਲ ਗਿਆ ਅਤੇ ਉਹ ਜੀਵ ਵੀ ਬੇਤੱਗਾ ਹੀ ਗਿਆ। ਅਤੇ ਸੁਣੋ ਪਾਂਡਾ ਜੀ, ਬ੍ਰਾਹਮਣ ਵੀ ਉਸ ਜਨੇਊ ਨੂੰ ਥਾਪ ਕੇ ਜੋ ਜਿਹੜਾ ਜਨੇਊ ਅਗਲੀ ਦਰਗਾਹ ਵਿੱਚ ਨਾਲ ਚੱਲੇ ਅਤੇ ਜਿਤਨੀਆਂ ਸੰਸਾਰ ਵਸਤੂ ਨੇ ਥਾਪੀਆਂ ਹਨ ਜੋ ਇੱਥੇ ਹੀ ਰਹਿ ਜਾਣਗੀਆਂ ਅਤੇ ਉਹ ਵਸਤਾਂ ਵੀ ਇੱਥੇ ਹੀ ਰਹੇਗੀ ਅਤੇ ਸ੍ਰੀ ਪਰਮੇਸ਼ਰ ਜੀ ਕੀ ਦਰਗਾਹ ਦੇ ਵਿੱਚ ਉਸ ਵਸਤੂ ਦੀ ਸ਼ੋਭਾ ਨਹੀਂ ਹੁੰਦੀ। ਪਰ ਜੋ ਸ੍ਰੀ ਪਰਮੇਸ਼ਰ ਜੀ ਨੇ ਵਸਤੂ ਥਾਪੀਆਂ ਹਨ, ਜੋ ਵਸਤੂ ਸੰਸਾਰ ਨੂੰ ਨਹੀਂ ਭਾਉਂਦੀਆਂ। ਸੋ ਸੁਣੋ ਪੰਡਤ ਜੀ, ਸਾਨੂੰ ਤਾਂ ਸ੍ਰੀ ਪਰਮੇਸ਼ਰ ਜੀ ਨਾਲ ਮੁੱਦਾ ਹੈ ਅਤੇ ਤੂੰ ਸਾਨੂੰ ਸੰਸਾਰ ਦੀਆਂ ਗੱਲਾਂ ਦੜਾਉਂਦਾ ਹੈ, ਸਾਡੇ ਕਿਸੇ ਕੰਮ ਨਹੀਂ। ਸੋ ਜਿਸ ਨੇ ਤਾਂ ਇਹ ਬਚਨ ਗੁਰੂ ਨਾਨਕ ਜੀ ਦੇ ਸੁਣੇ ਹਨ, ਸੋ ਤਾਂ ਵਾਹ ਵਾਹ ਕਰ ਉੱਠੇ ਔਰ ਕਹਿਣ ਲੱਗੇ, ਹੇ ਸ੍ਰੀ ਪਰਮੇਸ਼ਰ ਜੀ, ਤੂੰ ਇਤਨੇ ਬਾਲਕ ਨੂੰ ਕੀ ਕਿਰਪਾ ਕੀਤੀ ਹੈ। ਤਾਂ ਫਿਰ ਪੰਡਤ ਨੇ ਕਿਹਾ, ਹੇ ਨਾਨਕ ਜੀ, ਤੇਰੇ ਜਨੇਊ ਪਾਵਣੇ ਕਰਕੇ ਕਾਲੂ ਨੇ ਕਿ ਤੇਰੇ ਜਨੇਊ ਪਾਉਣ ਦੇ ਕਰਕੇ ਤੇਰੇ ਪਿਤਾ ਮਹਿਤਾ ਕਾਲੂ ਨੇ ਇੰਨਾ ਦਰਬ ਖਰਚਿਆ ਖਰਚਾ ਇੰਨਾ ਖਰਚਾ ਕਰ ਦਿੱਤਾ ਹੈ, ਕਿੰਨੇ ਲੋਕਾਂ ਨੂੰ ਸੱਦਿਆ ਹੈ, ਕਿੰਨੇ ਲੋਕੀ ਇੱਥੇ ਇਕੱਠੇ ਹੋਏ ਹਨ, ਰਿਸ਼ਤੇਦਾਰ ਆਏ ਹਨ, ਉੱਚੀ ਕੁਲ ਤੋਂ ਬ੍ਰਾਹਮਣ ਆਏ ਹਨ, ਤੇ ਜੇ ਹੁਣ ਜਨੇਊ ਪਾਵੇਗਾ ਤਾਂ ਜਿਤਨਾ ਪਦਾਰਥ ਲਗਾਇਆ ਹੈ ਸਭ ਐਵੇਂ ਹੀ ਜਾਏਗਾ। ਤੇ ਜੇ ਤੂੰ ਜਨੇਊ ਪਾਉਣ ਤੋਂ ਮਨਾ ਕਰ ਦਿੱਤਾ, ਜਿੰਨੇ ਵੀ ਸੰਬੰਧੀ ਆਏ ਹਨ ਅਤੇ ਬ੍ਰਾਹਮਣ ਵੇਦ ਪਾਠੀ ਆਏ ਹਨ, ਸਭ ਬਿਰਥੇ ਜਾਣਗੇ, ਸਾਰਿਆਂ ਦਾ ਸਮਾਂ ਵਿਅਰਥ ਜਾਵੇਗਾ, ਸਾਰਿਆਂ ਦਾ ਆਉਣਾ ਵੀ ਵਿਅਰਥ ਜਾਵੇਗਾ। ਜਿਉਂ ਤੇਰਾ ਜੀ ਮਿਆਵੇ ਤਿਵੇਂ ਕਰ। ਤਾਂ ਗੁਰੂ ਨਾਨਕ ਦੇਵ ਜੀ ਨੇ ਸ਼ਲੋਕ ਕਿਹਾ, ਤਗ ਕਪਾਹ ਕੱਤੀਐ ਬਾਮਣ ਵੱਟੇ ਆਏ, ਕੋਹ ਬੱਕਰਾ ਰਿੰਨ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਏ ਹੋਰ, ਨਾਨਕ ਤਗ ਨਾ ਟੁੱਟਈ ਜੇ ਤਗ ਹੋਵੇ ਜੋਰ। ਗੁਰੂ ਨਾਨਕ ਜੀ ਕਹਿੰਦੇ ਨੇ, ਜੋ ਸੁਆਮੀ ਦੇਵਤਾ ਤੂੰ ਸਾਡੇ ਗਲ ਵਿੱਚ ਜਨੇਊ ਤਦ ਪਾਓ ਜਾਂ ਇਹ ਟੁੱਟੇ ਨਹੀਂ। ਜੇ ਇਹ ਜਨੇਊ ਟੁੱਟ ਪਿਆ ਤਾਂ ਇਸ ਜਨੇਊ ਪਾਏ ਦਾ ਕੀ ਗੁਣ ਹੋਇਆ। ਸੁਣੋ ਸੁਆਮੀ ਜੀ, ਇਹ ਤੱਗ ਭਾਵੇਂ ਕਿਤਨੇ ਹੀ ਪਾਓ, ਪਰ ਇਸ ਤੱਗ ਨਾਲ ਮੁਕਤ ਨਹੀਂ। ਤਾਂ ਫਿਰ ਪੰਡਤ ਨੇ ਕਿਹਾ, ਮਹਿਤਾ ਕਾਲੂ, ਤੇਰਾ ਪੁੱਤਰ ਕੋਈ ਦੇਵਤਾ ਹੈ, ਆਪੇ ਹੀ ਜਨੇਊ ਪਾਵੇ। ਤਾਂ ਮਹਿਤੇ ਕਾਲੂ ਕਿਹਾ, ਬੱਚਾ, ਮਹਾਂਪੁਰਖ ਵੀ ਜਗਤ ਦੀ ਚਾਲ ਕਰਦੇ ਹਨ। ਤਾਂ ਬਾਬੇ ਕਿਹਾ, ਜਿਵੇਂ ਤੁਹਾਡੀ ਰਜ਼ਾ। ਪੰਡਤ ਨੇ ਕਿਹਾ, ਹੇ ਨਾਨਕ ਜੀ, ਇਸ ਜਨੇਊ ਕੋ ਪਵਿੱਤਰ ਕਰੋ। ਤਾਂ ਬਾਬੇ ਜੀ ਨੇ ਜਨੇਊ ਪਾਇਆ। ਫਿਰ ਪੰਡਤ ਨੇ ਕਿਹਾ, ਹੇ ਨਾਨਕ ਜੀ, ਜੋ ਸੱਚ ਦਾ ਤੱਗ ਹੈ ਔਰ ਜਿਸ ਵਿੱਚ ਜ਼ੋਰ ਹੈ ਅਤੇ ਮੈਲਾ ਵੀ ਨਾ ਕਦੇ ਹੋਵੇ ਔਰ ਟੁੱਟੇ ਵੀ ਨਹੀਂ, ਸ੍ਰੀ ਪਰਮੇਸ਼ਰ ਜੀ ਦੀ ਦਰਗਾਹ ਵਿੱਚ ਵੀ ਪਹੁੰਚੇ, ਸੋ ਤੱਗ ਕਹੀਏ। ਤਾਂ ਸ੍ਰੀ ਗੁਰੂ ਜੀ ਨੇ ਸ਼ਲੋਕ ਕਹਿਆ। ਪਤ ਉਪਜੈ ਸਾਲਾਹੀ ਸੱਚ ਸੂਤ, ਦਰਗਹਿ ਅੰਦਰ ਪਾਈਏ ਤਗ ਨਾ ਟੂਟਸ ਪੂਤ। ਸੁਣੋ ਪੰਡਤ ਜੀ, ਮਨੁੱਖ ਨੂੰ ਇਹ ਚਾਹੀਦਾ ਹੈ ਜੋ ਸ੍ਰੀ ਪਰਮੇਸ਼ਰ ਜੀ ਕੀ ਸਲਾਹਤਾ ਕਰੇ ਔਰ ਸੱਚੇ ਦੇ ਘਰ ਵਿੱਚ ਰਹੇ ਔਰ ਸੱਤ ਕੇ ਸੂਤ ਕਾ ਜਨੇਊ ਪਾਵੇ। ਜਿਸ ਜਨੇਊ ਨੂੰ ਸੱਚ ਦਾ ਜ਼ੋਰ ਹੈ, ਸੋ ਉਸ ਤੱਗ ਸਦਾ ਹੀ ਅਸਥਿਰ ਹੈ। ਪੰਡਤ ਜੀ, ਪਰਮੇਸ਼ਰ ਦਾ ਨਾਮ ਮੰਨਣਾ ਜੋ ਹੈ ਸੋ ਕਪਾਹ ਉਗਵੇ ਔਰ ਸੱਚੀ ਸਲਾਹ ਦਾ ਸੂਤ ਘਤ ਸਤਿਗੁਰਾਂ ਦੇ ਦਰਬਾਰ ਸੱਚੇ ਦਾ ਤੱਗ ਪਾਏ, ਸੋ ਤੱਗ ਟੁੱਟਦਾ ਨਹੀਂ। ਤੱਗ ਤੋਂ ਭਾਵ ਹੈ ਸਾਧ ਸੰਗਤ ਜੀ, ਜਿਹੜਾ ਧਾਗਾ ਹੈ ਟੁੱਟਦਾ ਨਹੀਂ ਹੈ। ਐਸਾ ਤੱਗ ਪਰਮੇਸ਼ਰ ਦੀ ਕਿਰਪਾ ਹੋਏ ਤਾਂ ਇਸ ਜੀਵ ਨੂੰ ਮਿਲਦਾ ਹੈ। ਸਰਬ ਅਸਥਾਨਾਂ ਵਿੱਚ ਇਹ ਨਾਲ ਹੀ ਰਹਿੰਦਾ ਹੈ। ਇਹ ਉਪਦੇਸ਼ ਹਰਦਿਆਲ ਦੇ ਮਨ ਵਿੱਚ ਧਾਰਨ ਕੀਤਾ ਅਤੇ ਗੁਰੂ ਨਾਨਕ ਦੇਵ ਜੀ ਨੂੰ ਧੰਨ ਧੰਨ ਕਿਹਾ, ਹੇ ਨਾਨਕ ਜੀ, ਤੇਰੀ ਮਹਿਮਾ ਤੂੰ ਹੀ ਜਾਣੇ। ਔਰ ਸਭ ਬੇਦੀ ਬੰਸ ਬ੍ਰਾਹਮਣਾਂ ਨੂੰ ਭੋਜਨ ਕਰਵਾਇਆ ਵੱਡੇ ਉਤਸ਼ਾਹ ਸਾਥ ਔਰ ਬ੍ਰਾਹਮਣਾਂ ਕੋ ਦਖਣਾ ਦੀ। ਆਸ਼ੀਰਵਾਦ ਕਹਿ ਕਰ ਸਭ ਬ੍ਰਾਹਮਣ ਆਪਣੇ ਗ੍ਰਹਿ ਵਿੱਚ ਜਾਂਦੇ ਪਏ ਔਰ ਸਭ ਜਾਤ ਭਾਈ ਵੀ ਵੱਡੇ ਛੋਟੇ ਪ੍ਰਸੰਨ ਹੋਏ ਕਰ ਆਪਣੇ ਆਪਣੇ ਸਥਾਨ ਨੂੰ ਪ੍ਰਾਪਤ ਹੋਏ। ਬੋਲੋ ਵਾਹਿਗੁਰੂ ਜੀ। ਸਾਧ ਸੰਗਤ ਜੀ, ਇਹ ਸੀ ਸਾਖੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ, ਜਦੋਂ ਉਹਨਾਂ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ ਪੰਡਤ ਨੂੰ। ਆਓ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਸੰਗਤ ਜੀ, ਸਾਖੀ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।